ਸਮੂਹ ਨਗਰ ਨਿਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਭਾਈ ਹਰੇਕ ਸਾਲ ਦੀ ਤਰ੍ਹਾਂ ਕੌਮ ਦੇ ਸ਼ਹੀਦ ਧੰਨ ਧੰਨ ਬਾਬਾ ਮੋਤੀ ਰਾਮ ਜੀ ਮਹਿਰਾ, ਉਹਨਾਂ ਦੀ ਯਾਦ ਨੂੰ ਸਮਰਪਿਤ ਜੋ ਵੱਡਾ ਗੁਰਦੁਆਰਾ ਸਾਹਿਬ ਵਿਖੇ ਸਮਾਗਮ ਕੀਤੇ ਜਾਂਦੇ ਹਨ, ਨਗਰ ਵਿੱਚ ਪ੍ਰਭਾਤ ਫੇਰੀਆਂ ਕੱਢੀਆਂ ਜਾਂਦੀਆਂ ਹਨ, ਉਹਨਾਂ ਦੀ ਸਮਾਪਤੀ ਤੋਂ ਉਪਰੰਤ ਵੱਡਾ ਗੁਰਦੁਆਰਾ ਸਾਹਿਬ ਵਿਖੇ ਅੱਜ ਸਾਰੀ ਸੰਗਤ ਦੇ ਸਹਿਯੋਗ ਦੇ ਨਾਲ, ਕਿਉਂਕਿ ਧੰਨ ਬਾਬਾ ਮੋਤੀ ਰਾਮ ਜੀ ਮਹਿਰਾ ਉਹਨਾਂ ਨੇ ਦੁੱਧ ਦੇ ਲੰਗਰ ਛਕਾਏ ਛੋਟੇ ਸਾਹਿਬਜ਼ਾਦਿਆਂ ਨੂੰ, ਸੇਵਾਵਾਂ ਕੀਤੀਆਂ ਤੇ ਦੁੱਧ ਦੇ ਲੰਗਰ ਚੱਲ ਰਹੇ ਹਨ। ਉਪਰੰਤ ਗੁਰੂ ਕੇ ਲੰਗਰ ਚੱਲਣੇ ਹਨ। ਇਸ ਟਾਈਮ ਹੁਣ ਸ੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਦੇ ਪਾਠਾਂ ਦੀ ਸਮਾਪਤੀ ਹੋ ਚੁੱਕੀ ਹੈ। ਹੁਣ ਗੁਰਬਾਣੀ ਦੇ ਸ਼ਬਦ ਕੀਰਤਨ ਆਰੰਭ ਹੁੰਦੇ ਹਨ। ਕੁਝ ਸਮੇਂ ਦੇ ਵਿੱਚ ਹੀ ਸਤਿਕਾਰਯੋਗ ਬਾਬਾ ਧੰਨਾ ਸਿੰਘ ਜੀ ਬੜੂੰਦੀ ਵਾਲੇ, ਜੋ ਕਿ ਧੰਨ ਧੰਨ ਬਾਬਾ ਜੰਗੀਰ ਸਿੰਘ ਜੀ ਮਹਾਰਾਜ, ਉਹਨਾਂ ਦਾ ਸੌ ਸਾਲਾ ਜਨਮ ਦਿਹਾੜਾ ਉਹ ਵੀ ਨਾਲ ਮਨਾਇਆ ਜਾ ਰਿਹਾ ਹੈ। ਇਸ ਕਰਕੇ ਵਿਸ਼ੇਸ਼ ਤੌਰ ਤੇ ਮਹਾਂਪੁਰਖਾਂ ਨੇ ਵੀ ਪਹੁੰਚਣਾ ਹੈ। ਤਕਰੀਬਨ ਪੌਣੇ ਕੁ ਦਸ ਵਜੇ ਉਹਨਾਂ ਨੇ ਆ ਜਾਣਾ ਤੇ ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਹੈ ਕਿ ਭਾਈ ਗੁਰਦੁਆਰਾ ਸਾਹਿਬ ਵਿਖੇ ਪਹੁੰਚਣ ਦੀ ਕਿਰਪਾਲਤਾ ਕਰੋ। ਉਹਨਾਂ ਸ਼ਹੀਦਾਂ ਨੂੰ ਯਾਦ ਵਿੱਚ ਜੋ ਇਹ ਸਮਾਗਮ ਹੁੰਦੇ ਹਨ, ਐਡੀ ਵੱਡੀ ਉਹਨਾਂ ਦੀ ਕੁਰਬਾਨੀ ਹੈ ਤੇ ਆਪਾਂ ਉਹਨਾਂ ਦੀ ਯਾਦ ਵਿੱਚ ਜੁੜੇ ਹਾਂ। ਕੁਝ ਸਮਾਂ ਤਕਰੀਬਨ ਸਾਢੇ ਕੁ ਦਸ ਵਜੇ ਸਾਰੀ ਸਮਾਪਤੀ ਕਰ ਦੇਣੀ ਹੈ, ਸਾਢੇ ਨੌ ਵਜੇ ਹਨ ਤੇ ਉਹਨਾਂ ਸੰਗਤਾਂ ਨੂੰ ਵੀ ਸਨਮਾਨ ਕਰਨਾ ਹੈ ਜਿਹੜੀਆਂ ਸੰਗਤਾਂ ਪ੍ਰਭਾਤ ਫੇਰੀ ਦੇ ਵਿੱਚ ਹਰ ਰੋਜ਼ ਹਾਜ਼ਰੀ ਭਰਦੀਆਂ ਸਨ। ਇਹ ਜੋ ਸਮਾਗਮ ਕਰੇ ਜਾਂਦੇ ਹਨ, ਪ੍ਰਭਾਤ ਫੇਰੀਆਂ ਕੱਢੀਆਂ ਜਾਂਦੀਆਂ ਹਨ, ਇਹ ਸਾਰੇ ਨਗਰ ਦੇ ਭਲੇ ਵਾਸਤੇ ਤਕਰੀਬਨ ਛਿਆਸੀ ਸਤਾਸੀ ਤੋਂ ਆਰੰਭ ਹੋਈਆਂ ਹਨ ਤੇ ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ ਇਸੇ ਤਰ੍ਹਾਂ ਆਪਣੇ ਨਗਰ ਦੇ ਵਿੱਚ, ਕਿਉਂਕਿ ਇਹ ਧੰਨ ਧੰਨ ਬਾਬਾ ਅਤਰ ਸਿੰਘ ਜੀ ਮਹਾਰਾਜ ਗੁਰਸਾਗਰ ਮਸਤੂਆਣਾ ਸਾਹਿਬ ਵਾਲਿਆਂ ਦੀ ਵੱਡੀ ਦੇਣ ਹੈ ਆਪਣੇ ਨਗਰ ਨੂੰ, ਜੋ ਕਿ ਮਹਾਂਪੁਰਖਾਂ ਦੇ ਵਚਨ ਹੋਏ ਹਨ, ਕਿਉਂਕਿ ਇਸ ਅਸਥਾਨ ਦੇ ਉੱਤੇ ਮਹਾਂਪੁਰਖ ਤਕਰੀਬਨ ਤਕਰੀਬਨ ਤਿੰਨ ਸਾਢੇ ਤਿੰਨ ਮਹੀਨੇ ਦੇ ਦਰਮਿਆਨ ਇੱਥੇ ਇਸ ਸਥਾਨ ਤੇ ਰਹੇ ਹਨ। ਨਿਤਨੇਮ ਹੋਇਆ ਹੈ। ਜੋ ਸਾਹਮਣੇ ਗੁਰਦੁਆਰਾ ਚੁਬਾਰਾ ਸਾਹਿਬ ਬਣਿਆ ਹੋਇਆ, ਉਸ ਸਥਾਨ ਤੇ ਮਹਾਂਪੁਰਖਾਂ ਦੇ ਦੀਵਾਨ ਸਜਦੇ ਸਨ। ਉਹ ਨਗਰ ਦੀ ਉੱਚੀ ਜਗ੍ਹਾ ਹੋਣ ਕਰਕੇ ਉੱਥੇ ਦੀਵਾਨ ਸਜਿਆ ਕਰਦੇ ਸਨ ਤੇ ਮਹਾਂਪੁਰਖਾਂ ਦੀ ਰਿਹਾਇਸ਼ ਇਸ ਸਥਾਨ ਤੇ ਸੀ, ਜੋ ਕਿ ਗੁਰਦੁਆਰਾ ਸਾਹਿਬ ਵਿਖੇ ਬਾਹਰ ਕਮਰਾ ਬਣਿਆ ਹੋਇਆ ਹੈ। ਉਸ ਕਮਰੇ ਦੇ ਵਿੱਚ ਉੱਥੇ ਕਮਰਾ ਬਣਿਆ ਹੁੰਦਾ ਸੀ ਤੇ ਉਸ ਕਮਰੇ ਦੇ ਵਿੱਚ ਰਹਿੰਦੇ ਸਨ। ਫਿਰ ਕੁਝ ਸਮੇਂ ਪਿੱਛੇ ਉਹ ਕਮਰਾ ਢਹਿ ਗਿਆ ਸੀ ਤੇ ਫਿਰ ਦੁਬਾਰਾ ਉਸ ਕਮਰੇ ਦੀ ਸੇਵਾ ਹੋਈ। ਸਤਿਗੁਰੂ ਸੱਚੇ ਪਾਤਸ਼ਾਹ ਦੀ ਇਸ ਨਗਰ ਦੇ ਵਿੱਚ ਜੋ ਕਿ ਮਹਾਂਪੁਰਖਾਂ ਦਾ ਬਚਨ ਹੋਇਆ ਵੀ ਅਨਪੜ੍ਹ ਵੀ ਇੱਥੇ ਕੀਰਤਨ ਕਰਿਆ ਕਰਨਗੇ। ਆਪਣੇ ਨਗਰ ਨੂੰ ਮਹਾਂਪੁਰਖਾਂ ਦੀ ਬਹੁਤ ਵੱਡੀ ਦਾਤ ਹੈ ਇਹ ਕੀਰਤਨ ਦੀ। ਤੇ ਹੁਣ ਮੈਂ ਸਾਰੀਆਂ ਸੰਗਤਾਂ ਦੇ ਚਰਨਾਂ 'ਚ ਬੇਨਤੀ ਕਰਦਾ ਵੀ ਜਿਹੜੀਆਂ ਸੰਗਤਾਂ ਭਾਈ ਅਜੇ ਤੱਕ ਨਹੀਂ ਪਹੁੰਚੀਆਂ ਗੁਰਦੁਆਰਾ ਸਾਹਿਬ ਵਿਖੇ ਪਹੁੰਚਣ ਦੀ ਕਿਰਪਾਲਤਾ ਕਰੋ। ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਹੈ ਕਿ ਕੀਰਤਨ ਆਰੰਭ ਹੋਣ ਲੱਗੇ ਹਨ ਤੇ ਸੰਗਤ ਨੂੰ ਬੇਨਤੀ ਹੈ ਵੀ ਭਾਈ ਗੁਰਦੁਆਰਾ ਸਾਹਿਬ ਵਿਖੇ ਪਹੁੰਚਣ ਦੀ ਕਿਰਪਾਲਤਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸਚ ਜੁਗਾਦ ਸਚ ਹੈ ਭੀ ਸਚ, ਨਾਨਕ ਹੋਸੀ ਭੀ ਸਚ। ਨਾਨਕ ਹੋਸੀ ਭੀ ਸਚ। ਆਨੰਦ ਗੁਣੀ ਨਿਧਾਨ, ਗੁਰੂ ਗਰੀਬ ਨਿਵਾਜ, ਗਰੀਬ ਨਿਵਾਜ, ਗਰੀਬ ਨਿਵਾਜ, ਗਰੀਬ। ਧੰਨ ਧੰਨ ਰਾਮਦਾਸ ਗੁਰ, ਜਿਨੀ ਸਿਰਿਆ ਤਿਨੇ ਸਵਾਰਿਆ। ਧੰਨ ਧੰਨ ਰਾਮਦਾਸ ਗੁਰ, ਧੰਨ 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 ਰਾਮਦਾਸ ਗੁਰ, ਧੰਨ ਧੰਨ ਰਾਮ। ਜਿਨੀ ਸਿਰਿਆ ਤਿਨੇ ਸਵਾਰਿਆ, ਸਿਰਿਆ ਤਿਨੇ ਸਵਾਰਿਆ। ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ ਰਾਮਦਾਸ ਗੁਰ। ਪੂਰੀ ਹੋਈ ਕਰਾਮਾਤ, ਆਪ ਸਿਰਜਣਹਾਰ ਤਾਰਿਆ। ਪੂਰੀ ਹੋਈ ਕਰਾਮਾਤ, ਆਪ ਸਿਰਜਣਹਾਰ ਤਾਰਿਆ। ਆਪ ਸਿਰਜਣਹਾਰ ਤਾਰਿਆ, ਆਪ ਸਿਰਜਣਹਾਰ ਤਾਰਿਆ। ਆਪ ਸਿਰਜਣਹਾਰ ਤਾਰਿਆ, ਆਪ ਸਿਰਜਣਹਾਰ ਤਾਰਿਆ। ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ ਰਾਮਦਾਸ ਗੁਰ। ਜਿਨੀ ਸਿਰਿਆ ਤਿਨੇ ਸਵਾਰਿਆ, ਜਿਨ ਸਿਰਿਆ ਤਿਨੇ ਸਵਾਰਿਆ। ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ ਰਾਮਦਾਸ ਗੁਰ। ਸਿੱਖੀ ਅਤਾ ਸੰਗਤੀ ਪਾਰ ਬ੍ਰਹਮ ਕਰ ਨਮਸਕਾਰਿਆ। ਅਟਲ ਅਥਾਹ ਅਤੋਲ ਤੂੰ ਤੇਰਾ ਅੰਤ ਨ ਪਾਰਾ ਵਾਰਿਆ। ਸਿੱਖੀ ਅਤ ਸੰਗਤੀ ਪਾਰ ਬ੍ਰਹਮ ਕਰ ਨਮਸਕਾਰਿਆ। ਅਟਲ ਅਥਾਹ ਅਤੋਲ ਤੂੰ ਤੇਰਾ ਅੰਤ ਨ ਪਾਰਾ ਵਾਰਿਆ, ਤੇਰਾ ਅੰਤ ਨ ਪਾਰਾ ਵਾਰਿਆ, ਤੇਰਾ ਅੰਤ ਨ ਪਾਰਾ। ਧੰਨ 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 ਰਾਮਦਾਸ ਗੁਰ, ਧੰਨ ਧੰਨ ਰਾਮਦਾਸ ਗੁਰ। ਜਿਨੀ ਸਿਰਿਆ ਤਿਨੇ ਸਵਾਰਿਆ, ਸਿਰਿਆ ਤਿਨੇ ਸਵਾਰਿਆ। ਧੰਨ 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 ਰਾਮਦਾਸ ਗੁਰ। ਜਿਨੀ ਤੂੰ ਸੇਵਿਆ ਪਾਉ ਕਰ, ਸੇ ਤੁਧ ਪਾਰ ਉਤਾਰਿਆ। ਲਬ ਲੋਭ ਕਾਮ ਕ੍ਰੋਧ ਮੋਹ ਮਰ ਕਢਾ ਤੁਧ ਸਰਪ ਵਾਰਿਆ।
ਲਬ ਲੋਭ ਕਾਮ ਕ੍ਰੋਧ ਮੋਹ ਮਰ ਕੱਢੈ ਤੁਧ ਸਰਪ ਵਾਰਿਆ, ਮਾਰ ਕੱਢੈ ਤੁਧ ਸਰਪ ਵਾਰਿਆ, ਮਾਰ ਕੱਢੈ ਤੁਧ ਵਾਰਿਆ। ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ ਰਾਮਦਾਸ ਗੁਰ। ਜਿਨੀ ਸਿਰਿਆ ਤਿਨੇ ਸਵਾਰਿਆ, ਸਿਰਿਆ ਤਿਨੇ ਸਵਾਰਿਆ। ਧੰਨ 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 ਰਾਮਦਾਸ ਗੁਰ। ਧੰਨ ਧੰਨ ਰਾਮਦਾਸ ਗੁਰ। ਜਿਨੀ ਸਿਰਿਆ ਤਿਨੇ ਸਵਾਰਿਆ, ਸਿਰਿਆ ਤਿਨੇ ਸਵਾਰਿਆ। ਧੰਨ ਧੰਨ ਰਾਮਦਾਸ ਗੁਰ। ਤਨ ਸੋ ਤੇਰਾ ਥਾਨ ਹੈ, ਸੱਚ ਤੇਰਾ ਪੈਸਕਾਰਿਆ। ਤਨ ਸੋ ਤੇਰਾ ਥਾਨ ਹੈ, ਸੱਚ ਤੇਰਾ ਪੈਸਕਾਰਿਆ। ਨਾਨਕ ਤੂੰ ਲੈਣਾ ਤੂੰ ਹੈ, ਗੁਰ ਅਮਰ ਤੂੰ ਵਿਚਾਰਿਆ। ਨਾਨਕ ਤੂੰ ਲਹਿਣਾ ਤੂੰ ਹੈ, ਗੁਰ ਅਮਰ ਤੂੰ ਵਿਚਾਰਿਆ। ਗੁਰ ਡਿਠਾ ਤਾਂ ਮਨ ਸਦਾਰਿਆ, ਡਿਠਾ ਤਾਂ ਮਨ ਸਦਾ। ਧੰਨ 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 ਰਾਮਦਾਸ ਗੁਰ, ਧੰਨ ਧੰਨ ਰਾਮਦਾਸ ਗੁਰ। ਜਿਨੀ ਸਿਰਿਆ ਤਿਨੇ ਸਵਾਰਿਆ, ਸਿਰਿਆ ਤਿਨੇ ਸਵਾਰਿਆ। ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ ਰਾਮਦਾਸ ਗੁਰ, ਧੰਨ ਰਾਮਦਾਸ ਗੁਰ। ਜਿਨ ਸਿਰਿਆ ਤਿਨ ਸਵਾਰਿਆ, ਸਿਰਿਆ ਤਿਨ ਸਵਾਰਿਆ। ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ। ਜਿਨ ਸਿਰਿਆ ਤਿਨੈ ਸਵਾਰਿਆ, ਸਵਾਰਿਆ। ਜਿਨ ਸਿਰਿਆ ਤਿਨੈ ਸਵਾਰਿਆ, ਧੰਨ ਧੰਨ ਰਾਮਦਾਸ ਗੁਰ, ਰਾਮਦਾਸ ਗੁਰ। ਜਿਨੀ ਸਿਰਿਆ ਤਿਨੈ ਸਵਾਰਿਆ, ਸਵਾਰਿਆ। ਵਾਹਿਗੁਰੂ। ਵਾਹਿਗੁਰੂ। ਠੀਕ ਹੈ। ਵਾਹਿਗੁਰੂ। ਸੰਗਤ ਨੂੰ ਬੇਨਤੀ ਆ, ਬਾਬਾ ਜੀ ਪੰਜ ਚਾਰ ਮਿੰਟਾਂ ਚ ਆਉਣ ਵਾਲੇ ਨੇ। ਜਿਹੜੀ ਸੰਗਤ ਬਾਹਰ ਬੀਬੀਆਂ ਪ੍ਰਸ਼ਾਦਾ ਬਣਾ ਰਹੀਆਂ ਨੇ, ਸੋ ਭਾਈ ਉਹਨਾਂ ਨੂੰ ਬੇਨਤੀ ਹੈ ਵੀ ਜਿੰਨੀਆਂ ਕੁ ਬੀਬੀਆਂ ਕੰਮ ਕਰਦੀਆਂ ਨੇ ਭਾਈ, ਕੁਝ ਬੀਬੀਆਂ ਅੰਦਰ ਆ ਜਾਣ। ਤੇ ਭਾਈਆਂ ਨੂੰ ਵੀ ਬੇਨਤੀ ਹੈ ਵੀ ਸਾਰੀ ਸੰਗਤ ਜਿਹੜੀ ਬਾਹਰ ਵਾਧੂ ਫਿਰਦੇ ਨੇ ਭਾਈ ਸੇਵਾਦਾਰਾਂ ਤੋਂ ਬਿਨਾਂ, ਉਹ ਸਾਰੀ ਸੰਗਤ ਅੰਦਰ ਆ ਜਾਓ।
ਸਾਧੂਆਂ ਦੇ ਚਰਨਾਂ ਦੀ ਮੇਰੇ ਮਨ ਤੂੜੀ ਹੋ ਜਾ, ਸੰਤਾਂ ਦੇ ਚਰਨਾਂ ਦੀ ਮੇਰੇ ਮਨ ਤੂੜੀ ਹੋ ਜਾ, ਸੰਤਾਂ ਦੇ ਚਰਨਾਂ ਦੀ ਮੇਰੇ ਮਨ ਤੂੜੀ ਹੋ ਜਾ, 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 ਮੇਰੇ ਮਨ ਤੂੜੀ ਹੋ ਜਾ। ਸੰਤਾਂ ਦੇ ਚਰਨਾਂ ਦੀ ਮੇਰੇ ਮਨ ਤੂੜੀ ਹੋ ਜਾ, ਸਾਧੂਆਂ ਦੇ ਚਰਨਾਂ ਦੀ ਮੇਰੇ ਮਨ ਤੂੜੀ ਹੋ ਜਾ, ਤਾਂ ਦੇ ਚਰਨਾਂ ਦੀ ਮੇਰੇ ਮਨ ਤੂੜੀ ਹੋ ਜਾ, ਸਾਧੂਆਂ ਦੇ ਚਰਨਾਂ ਦੀ ਮੇਰੇ ਮਨ ਤੂੜੀ ਹੋ ਜਾ, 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 ਮੇਰੇ ਮਨ ਤੂੜੀ ਹੋ, ਸੰਤਾਂ ਦੇ ਚਰਨਾਂ ਦੀ ਮੇਰੇ ਮਨ ਤੂੜੀ ਹੋ ਜਾ। ਬਾਬਾ ਜੀ ਆ ਗਏ, ਬਾਬਾ ਜੀ ਆ ਗਏ। ਮੇਰੇ ਮਨ ਤੂੜੀ ਹੋ, ਸਾਧੂਆਂ ਦੇ ਚਰਨਾਂ ਦੀ ਮੇਰੇ ਮਨ ਤੂੜੀ ਹੋ ਜਾ, ਸਾਧੂਆਂ ਦੇ ਚਰਨਾਂ ਦੀ ਮੇਰੇ ਮਨ ਤੂੜੀ ਹੋ ਜਾ, ਸਾਧੂਆਂ ਦੇ ਚਰਨਾਂ ਦੀ ਮੇਰੇ ਮਨ ਤੂੜੀ ਹੋ ਜਾ, ਦੇ ਚਰਨਾਂ ਦੀ ਮੇਰੇ ਮਨ ਤੂੜੀ ਹੋ ਜਾ, ਚਰਨਾਂ ਦੀ ਮੇਰੇ ਮਨ ਤੂੜੀ ਹੋ ਜਾ, ਸੰਤਾਂ ਦੇ ਚਰਨਾਂ ਦੀ ਮੇਰੇ ਮਨ ਤੂੜੀ ਹੋ ਜਾ, ਸੰਤਾਂ ਦੇ ਚਰਨਾਂ ਦੀ ਮੇਰੇ ਮਨ ਤੂੜੀ ਹੋ ਜਾ, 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 ਸੰਤਾਂ ਦੇ ਚਰਨਾਂ ਦੀ ਮੇਰੇ ਮਨ ਤੂੜੀ ਹੋ ਜਾ, ਸਾਧੂਆਂ ਦੇ ਚਰਨਾਂ ਦੀ ਮੇਰੇ ਮਨ ਤੂੜੀ ਹੋ ਜਾ, ਸੰਤਾਂ ਦੇ ਸੰਤਾਂ ਦੇ ਚਰਨਾਂ ਦੀ ਮੇਰੇ ਮਨ ਤੂੜੀ ਹੋ ਜਾ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ, ਜਿਨ੍ਹਾਂ ਦੀ ਆਪਾਂ ਬੜੇ ਲੰਮੇ ਸਮੇਂ ਤੋਂ ਉਡੀਕ ਕਰ ਰਹੇ ਸੀ, ਬਹੁਤ ਹੀ ਸਤਿਕਾਰਯੋਗ ਜੋ ਕਿ ਧੰਨ ਧੰਨ ਸੰਤ ਬਾਬਾ ਜੰਗੀਰ ਸਿੰਘ ਜੀ ਮਹਾਰਾਜ ਨਾਮ ਦੇ ਰਸੀਏ, ਆਪਾਂ ਸਾਰੀ ਸੰਗਤ ਜਾਣਦੇ ਹਾਂ, ਆਪਾਂ ਉਹਨਾਂ ਦੇ ਦਰਸ਼ਨ ਵੀ ਕਰਦੇ ਰਹੇ ਹਾਂ, ਬਚਨ ਵੀ ਸੁਣਦੇ ਰਹੇ ਹਾਂ। ਉਹਨਾਂ ਮਹਾਂਪੁਰਖਾਂ ਦਾ ਜੋ ਸੌ ਸਾਲਾ ਜਨਮ ਦਿਹਾੜਾ ਆਪਾਂ ਇਹ ਮਨਾ ਰਹੇ ਹਾਂ ਸਾਰੀ ਸੰਗਤ, ਤੇ ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਧੰਨਾ ਸਿੰਘ ਜੀ ਉਹ ਸੰਗਤਾਂ ਵਿੱਚ ਪਹੁੰਚੇ ਹਨ ਦਰਸ਼ਨ ਕਰਨ ਵਾਸਤੇ। ਮਹਾਂਪੁਰਖ ਹੁਣ ਕੁਝ ਸਮਾਂ ਸੰਗਤਾਂ ਨੂੰ ਬਚਨ ਸੁਣਾਉਣਗੇ। ਸੋ ਭਾਈ ਨਾਲੇ ਜੋ ਇਹ ਸਮਾਂ ਤਕਰੀਬਨ ਪੰਜ ਮਾਰਚ ਦਾ ਹੈ, ਉੱਨੀ ਸੌ ਪੱਚੀ ਦੇ ਵਿੱਚ ਬਾਬਾ ਜੀ ਦਾ ਜਨਮ ਹੋਇਆ ਸੀ ਤੇ ਹੁਣ ਪੱਚੀ ਦੇ ਵਿੱਚ ਪੰਜ ਮਾਰਚ ਨੂੰ ਬੜੀ ਧੂਮ-ਧਾਮ ਦੇ ਨਾਲ ਨਾਨਕਸਰ ਠਾਠ ਬੜੌਂਦੀ ਵਿਖੇ ਮਨਾਇਆ ਜਾਣਾ। ਆਪਾਂ ਸਾਰੀਆਂ ਸੰਗਤਾਂ ਨੇ ਜਿਵੇਂ ਨਾਨਕਸਰ ਗਏ ਸੀ, ਨਾਨਕਸਰ ਤੇ ਕੁਝ ਸੰਗਤ ਗਈ ਸੀ, ਹੁਣ ਆਪਾਂ ਸਾਰੀਆਂ ਸੰਗਤਾਂ ਨੇ ਉਹਨਾਂ ਮਹਾਂਪੁਰਖਾਂ ਦੀ ਯਾਦ ਵਿੱਚ ਪਹੁੰਚਣਾ ਹੈ ਤੇ ਵੱਧ ਤੋਂ ਵੱਧ, ਕਿਉਂਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਹੁਕਮ ਹੈ, ਸੰਤ ਸ਼ਰਨ ਜੋ ਜਨ ਪਰੈ ਸੋ ਜਨ ਉਧਰਨਹਾਰ, ਸੰਤ ਕੀ ਨਿੰਦਾ ਨਾਨਕਾ ਬਹੁਰ ਬਹੁਰ ਅਵਤਾਰ। ਜਿਹੜੇ ਸਾਧੂਆਂ ਦੀ ਸ਼ਰਨ ਵਿੱਚ ਪੈ ਜਾਂਦੇ ਨੇ, ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੂੰ ਸਿੱਖਾਂ ਨੇ ਸਵਾਲ ਕੀਤਾ, ਮਹਾਰਾਜ ਪ੍ਰਮਾਤਮਾ ਕਿੱਥੇ ਵੱਸਦਾ ਹੈ?
ਤੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਸ੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਦੇ ਵਿੱਚ ਉਚਾਰਨ ਕੀਤਾ। ਇੱਕ ਧਾਰਨਾ ਪੜ੍ਹ ਕੇ ਫਿਰ ਬਾਬਾ ਜੀ ਸਮਾਂ ਲਾਉਣਗੇ ਜਿੰਨੀ ਉਹਨਾਂ ਦੀ ਰਜ਼ਾ ਹੈ, ਕਿਉਂਕਿ ਬੜੇ ਰੁਝੇਵੇਂ ਨੇ, ਬੜੇ ਸਮਾਗਮ ਚੱਲ ਰਹੇ ਨੇ, ਲਗਾਤਾਰ ਇਹ ਸਮਾਗਮ ਚੱਲ ਰਹੇ ਨੇ। ਸੋ ਇਹ ਧਾਰਨਾ ਪੜ੍ਹ ਕੇ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੂੰ ਸਿੱਖਾਂ ਨੇ ਸਵਾਲ ਕੀਤਾ, ਕਹਿੰਦੇ ਪ੍ਰਮਾਤਮਾ ਕਿੱਥੇ ਵਸਦਾ ਹੈ? ਪ੍ਰਮਾਤਮਾ ਵਸਦਾ ਉਸ ਰਸਨਾ ਤੇ ਜਿਹੜੀ ਰਸਨਾ ਵਾਹਿਗੁਰੂ ਦਾ ਸਿਮਰਨ ਕਰਦੀ ਹੈ। ਸਾਧੂਆਂ ਦੀ ਰਸਨਾ ਤੇ ਵਸਦਾ। ਪ੍ਰਭ ਜੀ ਵਸੈ, ਅਸੀਂ ਸੁਖਮਨੀ ਸਾਹਿਬ ਦੇ ਵਿੱਚ ਪੜ੍ਹਦੇ ਹਾਂ, ਪ੍ਰਭ ਜੀ ਵਸੈ ਸਾਧ ਕੀ ਰਸਨਾ। ਤੇ ਆਪਾਂ ਮਹਾਂਪੁਰਖਾਂ ਦੀ ਰਸਨਾ ਤੋਂ ਪਵਿੱਤਰ ਵਚਨ ਸਰਵਣ ਕਰਨੇ ਨੇ। ਇੱਕ ਧਾਰਨਾ ਪੜ੍ਹ ਕੇ ਸਾਰੀ ਸੰਗਤ ਬੋਲਿਓ ਭਾਈ। ਵਸਦਾ ਪਰਮਾਤਮਾ ਸਾਧੂ ਦੀ ਰਸਨਾ ਉੱਤੇ, ਵਸਦਾ ਪਰਮਾਤਮਾ ਸਾਧੂ ਦੀ ਰਸਨਾ ਉੱਤੇ, ਦਾ ਪਰਮਾਤਮਾ ਸਾਧੂ ਦੀ ਰਸਨਾ ਉੱਤੇ ਵਸਦਾ ਪਰਮਾਤਮਾ ਸਾਧੂ ਦੀ। ਸਾਰੀ ਸੰਗਤ ਬੋਲੋ ਭਾਈ, ਵਸਦਾ ਦੀ ਰਸਨਾ, ਵਸਦਾ ਪਰ ਸਾਧੂ ਦੀ ਰਸਨਾ ਉੱਤੇ, ਸਾਧੂ ਦੀ ਰਸਨਾ ਉੱਤੇ, ਦੀ ਰਸਨਾ ਉੱਤੇ, ਸਾਧੂ ਦੀ ਰਸਨਾ। ਵਸਦਾ ਪਰਮਾਤਮਾ ਸਾਧੂ ਦੀ ਰਸਨਾ ਉੱਤੇ, ਵਸਦਾ ਪਰਮਾਤਮਾ ਸਾਧੂ ਦੀ ਰਸਨਾ ਉੱਤੇ, ਵਸਦਾ ਪਰਮਾਤਮਾ ਸਾਧੂ ਦੀ ਰਸਨਾ ਉੱਤੇ, ਵਸਦਾ ਪਰਮਾਤਮਾ ਸਾਧੂ ਦੀ ਰਸਨਾ ਉੱਤੇ। ਵਾਹਿਗੁਰੂ। ਆਓ ਮਹਾਂਪੁਰਖਾਂ ਦੇ ਪਾਸੋਂ ਉਹਨਾਂ ਦੇ ਵਚਨ ਸਰਵਣ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।